ਅਜਿਹਾ ਕਿ ਨਾਮੇ ਹੋਰ ਕਿਸੀ ਹਾਸਾ ਹੋਇਆ ਏ ਮੇਰਾ ਨਾਂ ਜੀ ਗੁਰਦਰਸ਼ਨਜੀਤ ਸਿੰਘ ਖਾਲਸਾ ਜੀ ਆਪਾਂ ਪੱਟੀ ਤੋਂ ਰਹਿਣ ਵਾਲੇ ਆ ਇਹ ਹਾਸਾ ਹੋਇਆ ਜੀ ਪੱਟੀ ਰੋਡ ਤੇ ਤਰਨਤਾਰਨ ਪੱਟੀ ਰੋਡ ਤੇ ਜੇ ਹਾਂਜੀ ਹਾਥੇ ਦੇ ਵਿੱਚ ਜੀ ਦੋ ਇੱਕ ਪਿਓ ਤੇ ਪਿਓ ਦੀ ਉਹਦੀ ਧੀ 7 ਸਾਲ ਦੀ ਕੁੜੀਆ ਸੀ ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਦਿਮਾਗ ਚਲੋ ਫਿਸ ਗਿਆ ਥੱਲੇ ਆ ਗਏ ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ ਉਹ ਹਸਪੀਟਲ ਦਾਖਲਿਆ ਤੇ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ ਤੇ ਪਾਸ਼ੋ ਬਸ ਇੰਨੀਆਂ ਕਿ ਬੇਨਤੀਆਂ ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ ਟਰੱਕ ਦੇ ਚਾਹ ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕੀਤਾ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ ਤੇ ਬਾਬਾ ਜੀ ਉਹ ਕਿਤੇ ਅਚਾਨਕ ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸਨ ਹੁੰਦਾ ਨਾ ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋ ਗੁੜੀਆਂ ਦਾ ਸਿਰਫ ਇਸਿਆ ਮੁੜ ਕੇ ਉਹਦੇ ਪਿਓ ਦਾ ਤੇ ਜਿਹੜੇ ਪਿੱਛੇ ਪਰਿਵਾਰ ਬੈਠੇ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ ਉਹਦੇ ਲੱਤ ਟੁੱਟ ਗਈ ਆ ਤੇ ਹੁਣ ਉਹਨਾਂ ਨੂੰ ਚਲੋ ਤਰਨ ਤਰਨ ਹਸਪੀਟਲ ਸਿਵਲ ਹਸਪੀਟਲ ਲੈ ਗਏ ਆ ਉਹਨਾਂ ਦਾ ਲਾ ਚੱਲ ਰਿਹਾ ਵਾ ਤੇ ਹੁਣ ਬਾਕੀ ਵੀ ਲਾਛਾ ਉਹਨਾਂ ਦੀ ਲੈ ਗਏ ਉੱਥੇ ਉਸ ਮੱਟਮ ਹੋਊਗਾ ਉਹਨਾਂ ਦਾ ਬਾਈ ਸ੍ਰੀ ਕਿੱਥੀ ਐਕਸੀਡੈਂਟ ਹੋਇਆ ਔਰ ਕੀ ਇੱਚ ਨੁਕਸਾਨ ਹੋਇਆ ਜੀ ਜੀ ਬੜੀ ਦੁਖਦਾਈ ਘਟਨਾ ਹੈ ਇੱਕ ਵਾਪਰੀ ਆ ਐਕਸੀਡੈਂਟ ਕੇਸ ਆ ਆਪਣੇ ਤਰਨਤਾਰ ਤੋਂ ਪੱਟੀ ਮੋੜ ਤੋਂ ਜਦੋਂ ਆਪਾਂ ਪੱਟੀ ਵੱਲ ਨੂੰ ਜਾਂਦੇ ਆ ਕੋਈ ਜੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ ਦੋ ਬੇਟੇ ਤੇ ਬੇਟੀ ਤੇ ਉਹ ਇਧਰੋਂ ਆ ਰਹੇ ਸੀ ਤੇ ਇਸ ਪਾਸੇੋਂ ਕੈਂਟਰੇ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ 'ਚ ਵੱਜਾ ਮੌਕੇ ਤੇ ਵੇਖ ਕੇ ਪਤਾ ਲੱਗਾ ਕਿ ਪਿਛਲੇ ਟਾਇਰ 'ਚ ਵੱਜਿਆ ਤੇ ਮੋਟਰਸਾਈਕਲ ਵਿੱਚੋਂ ਜਿੱਦਾਂ ਪੁਲਿਸਾ ਉਹ ਉਸ ਦੇ ਵਿੱਚ ਹਸਬੰਡ ਖੁਦ 24 ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਭਰਾ ਤੋਂ ਉਹਨਾਂ ਦੀ ਬੇਟੀ ਰੂਹੀ 3 ਸਾਲ ਦੀ ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਆ ਤੇ ਉਹਨਾਂ ਦੀ ਵਾਈਫ ਤੇ ਦੋਨੇ بیٹے ਜਿਹੜੇ ਆ ਉਹ ਇੰਜਰਡ ਹੋਏ ਆ ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਟਰੱਕ ਵਾਲੇ ਕਬੂ ਆ ਗਏ ਟਰੱਕ ਨਹੀਂ ਟਰੱਕ ਵਾਲਾ ਭੱਜ ਗਿਆ ਜੀ ਕੈਂਟਰ ਵਾਲਾ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਜੀ ਕਰ ਰੋਈ ਕਿ ਕੀ ਆ ਜੀ ਇਹ ਬਸ ਐਕਸੀਡੈਂਟ ਹੋਇਆ ਵਾ ਉਹਦੇ ਸਬੰਧ ਚ ਅਸੀਂ ਜਿਹੜੀ ਵੀ ਕਾਰਵਾਈ ਹੋ ਗਈ ਉਹ ਕਰ ਦਿੰਦੇ ਸਰ ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪਤਲ ਜਾਏ ਕੀ ਕੰਡੀਸ਼ਨ ਉਹਨਾਂ ਦੀ ਉਹ ਪਤਾ ਹੀ ਲੱਗਾ ਹੋਆ ਵੀ ਜਿਹੜਾ ਇੱਕ ਬੇਟਾ ਆ ਉਹਨਾਂ ਦਾ ਉਹਦੀਆਂ ਉਹਦੀ ਲੱਤ ਟੁੱਟੀ ਆ ਇਹ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ ਉਹ ਤਾਂ ਜਿਵੇਂ ਆ ਨਾ ਉਹ ਤਾਂ ਜਿਵੇਂ ਪੰਜ ਜੀਸ ਹਸਬੰਡ ਵਾਈਫ ਤੇ ਤਿੰਨ ਬੱਚੇ ਇੱਥੇ